ਤਿਆਰ ਆ ਨਾਲ ਕਹਿੰਦੇ ਮੁੰਡਾ ਮੇਰੇ ਮਿੱਤਰੋ ਘਾਂਗਲ ਰਾਜੂ ਤਿਆਰ ਆ। ਆ ਭਾਈ ਲੱਧੂ ਵਾਲਾ ਪ੍ਰੀਤ, ਬੱਲੇ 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 ਬੱਲੇ। ਆ ਮੇਲਾ ਗੂੰਜ ਉੱਠਿਆ, ਆ ਮੇਲਾ ਗੂੰਜ ਉੱਠਿਆ ਕਿ ਪੈਂਦੇ ਆ ਪਟਾਕੇ ਯਾਰ ਪੈ ਲੈਣ ਦੇ, ਕਹਿੰਦੇ ਭਲਵਾਨੀ ਜੁੱਸੇ।
ਸਕਾਰੀ ਵਾਲਾ ਲੱਗਿਆ ਹੋਇਆ ਸਦੀਕ ਸ਼ਕਰਪੁਰੀ ਹੈ। ਸ਼ਕਰਪੁਰ ਦੀ ਟੀਮ ਕਹਿੰਦੇ ਚੋਟੀ ਦੀ ਬਣ ਕੇ ਆਈ ਹੈ ਖੇਡ ਮੈਦਾਨ ਵਿੱਚ। ਆਹ ਧਾਕੜ ਗੋਗੜੀਆਂ ਵਾਲਾ ਬੱਦੋਵਾਲ ਵਾਲਿਓ ਕਿੱਦਾਂ ਲੱਗਿਆ ਜੱਫੇ ਵਾਲਾ ਤਿਆਰ ਹੈ। ਹੁਣ ਵੇਖਦੇ ਆ ਖੇਡ ਮੈਦਾਨ ਦੇ ਵਿੱਚ ਕਬੱਡੀ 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 ਕਬੱਡੀ। ਬਈ ਵਾਹ, ਲੱਗ ਗਿਆ ਜੱਫਾ ਯਾਰੋ ਧਾਵੀ। ਪਰਲੇ ਪਾਸੇ ਚਲੇ ਜਾਇਓ, ਜਗ੍ਹਾ ਬਹੁਤ ਹੈ। ਬਹੁਤ ਬਹੁਤ ਧੰਨਵਾਦ। ਬਰਾੜ ਸਾਹਿਬ ਕਹਿੰਦੇ ਪੁੱਜੇ ਹੋਏ ਆ। ਆਹ ਸੁਰਖਪੁਰੀਏ ਜਾਂਦੇ ਦਾ ਪਹਿਲਾ ਜੱਫਾ 5000 ਦਾ, 5000 ਦਾ ਪਹਿਲਾ ਜੱਫਾ
ਵਾਲਾ। ਇਹਨੇ ਕਹਿੰਦੇ ਲਹਿੰਦੇ ਪੰਜਾਬ ਬੱਲੇ ਬੱਲੇ ਕਰਾਈ ਆ। ਯਾਦਾ ਸੁਰਖਪੁਰੀਆ ਸਰਪੰਚ, ਬੱਲੇ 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 ਬੱਲੇ
ਏ ਸੁਰਖਪੁਰੀਆ, ਸੁਰਖਪੁਰੀਆ, ਸੁਰਖਪੁਰੀਆ ਜਾਤਾ ਜਾਤਾ ਸੁਰਖਪੁਰੀਆ ਬੱਦੋਵਾਲ ਦੇ ਮੇਲੇ ਤੇ ਕਰਾ ਗਿਆ ਧੰਨ ਧੰਨ।
ਬੱਲੇ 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 ਸੁਰਖਪੁਰੀਆ ਜਾਤਾ ਸੁਰਖਪੁਰੀਆ ਸੁਰਖਪੁਰੀਆ
ਓਏ ਬੱਦੋਵਾਲ ਵਾਲਿਓ ਕਿੱਦਾਂ ਲੱਗਿਆ ਜੱਫਾ ਫਿਰ? 5000 ਦਾ ਦੂਜਾ ਜੱਫਾ ਲੱਗ ਗਿਆ।
ਹੈਲੋ।
ਪਿੰਡਾਂ ਵਿੱਚ ਤੁਰੀਆਂ ਗੱਲਾਂ, ਆਂਢ ਗੁਆਂਢ ਪਿੰਡਾਂ ਵਿੱਚ ਤੁਰੀਆਂ ਗੱਲਾਂ ਛਿੜੀਆਂ ਹੋਈਆਂ ਬੱਦੋਵਾਲ ਦੇ ਇਸ ਕਹਿੰਦੇ ਖੇਡ ਮੇਲੇ ਦੀਆਂ। ਮੇਰੇ ਮਿੱਤਰੋ, ਪਹਿਲਾ ਮੈਚ ਆਹ ਧਾਕੜ ਗੋਗੜੀਆਂ ਵਾਲਾ ਸਾਹਮਣੇ ਖੇਡ ਮੈਦਾਨ ਦੇ ਵਿੱਚ ਚਾਰ ਹੈ, ਚਾਰੋਂ ਦੇ ਚਾਰ ਤਿਆਰ ਹੈ। ਜਾਦਿਆ ਸੁਰਖਪੁਰ ਵਾਲਿਆ ਤੇਰਾ ਇੱਕ ਜੱਫਾ ਬਾਕੀ ਹੈ 5000 ਵਾਲਾ। ਪੈਰੋਕੇ ਵਾਲਾ ਬਿੱਟੂ ਦਾ ਆਹ ਜੱਫਾ ਹੈ।
ਖਿੱਚ ਕੇ ਰੱਖ ਕੰਮ ਨੂੰ, ਖਿੱਚ ਕੇ ਰੱਖੋ ਮੁੰਡੇ ਕੰਮ ਨੂੰ। ਆਹ ਸਾਹਮਣੇ ਦਬੁਰਜੀ ਵਾਲੇ ਦੀਪ ਦੀ ਪਈ ਹੋਈ ਰੇਡ। ਆਹ ਬੱਲੇ ਬੱਲੇ, ਆਹ ਉਖੜਦੇ ਪਏ, ਏ ਤਾੜੀ ਵੱਜ ਗਈ, ਮੇਲਾ ਗੂੰਜ ਉੱਠਿਆ।
ਮੇਲਾ ਮੇਲਾ। ਓਏ ਬੱਦੋਵਾਲ ਵਾਲਿਓ ਕਿੱਦਾਂ ਲੱਗਿਆ ਕਾਂਗੇ ਵਾਲੇ ਭਾਊ ਦਾ ਜੱਫਾ ਫਿਰ?
ਏ ਬੱਦੋਵਾਲ ਚ ਸਾਣ ਭਿੜੀ ਜਾਂਦੇ ਆ। ਚਹੇਤਾ ਐਵੇਂ ਨਹੀਂ ਬਲੈਕ ਰੰਗ ਦੀ ਬੱਲੇ ਗਿੱਲ ਦੀਨ ਵਾਲੀ ਸਕਾਰਪੀਓ ਦਿੱਤੀ ਆ। ਉਹ ਥਾਪੜਾ ਦੇ ਕੇ ਤੋਰਤਾ ਗੌਰਵ ਚੀਮੇ ਨੇ। ਉਹ ਬੱਲੇ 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 ਬੱਲੇ, ਲੱਧੂ ਵਾਲਾ ਪ੍ਰੀਤ ਮੱਝ ਵਾਲੇ।